ਨੂੰ ਜੇ ਕੋਈ ਵੀ ਵਿਅਕਤੀ ਤੁਹਾਡੇ ਖਿਲਾਫ ਅਦਾਲਤ ਵਿੱਚ ਚਲਿਆ ਜਾਂਦਾ ਤੇ ਤੁਹਾਡੇ ਕੋਲੇ ਉਹ ਸਬੂਤ ਹੈ ਕਿ ਇਹ ਬਿਆਨਾ ਕੈਂਸਲ ਹੋ ਚੁੱਕਿਆ। ਨਹੀਂ ਤਾਂ ਅਗਲਾ ਕੀ ਕਹਿੰਦਾਗਾ ਕਿ ਬਿਆਨਾ ਖੋ ਗਿਆ ਜੀ, ਆਹ ਸਾਡੇ ਕੋਲ ਫੋਟੋ ਸਟੇਟ ਇਹਦੀ ਹੈਗੀ ਆ, ਓਰੀਜਨਲ ਕਾਪੀ ਖੋ ਗਈ, ਤੇ ਚੱਕ ਕੇ ਅਗਲਾ ਕੇਸ ਲਾ ਦਿੰਦਾ ਹੈ। ਔਰ ਬਿਆਨੇ ਨੂੰ ਖਤਮ ਕਰਨਾ ਬਹੁਤ ਹੀ ਅਤੀ ਜ਼ਰੂਰੀ ਹੁੰਦਾ ਹੈ ਔਰ ਉਸ ਬਿਆਨੇ ਨੂੰ ਕਦੇ ਵੀ ਉੱਦਾਂ ਪਾੜ ਕੇ ਹੀ ਖਤਮ ਨਾ ਕਰੋ, ਇਹ ਗਲਤੀ ਵੀ ਨਹੀਂ ਕਰਨੀ। ਇਹ ਮੇਰੀ ਗੱਲ ਨੂੰ ਧਿਆਨ ਨਾਲ ਨੋਟ ਕਰ ਲਿਓ। ਜਿਹੜਾ ਬਿਆਨਾ ਗਾ ਉਹਨੂੰ ਕੈਂਸਲ ਕਰਨਾ, ਸਾਰੇ ਪੇਪਰਾਂ ਦੇ ਉੱਪਰ ਕੈਂਸਲਿੰਗ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਮੈਂ ਗੱਲਬਾਤ ਕਰੂੰਗਾ ਕਿ ਜਿਹੜਾ ਨਵੰਬਰ ਦਾ ਮਹੀਨਾ ਹੈ, ਨਵੰਬਰ ਦੇ ਮਹੀਨੇ ਦੇ ਵਿੱਚ ਪ੍ਰਾਪਰਟੀ ਦੇ ਕੰਮ ਦੇ ਵਿੱਚ ਕੀ ਹੁੰਦਾ ਹੈ ਔਰ ਅਪ੍ਰੈਲ ਤੇ ਮਈ ਦੇ ਮਹੀਨੇ ਦੇ ਵਿੱਚ ਕੀ ਹੁੰਦਾ ਹੈ, ਇਹਦੇ ਤੇ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਜਿਹੜੇ ਪ੍ਰਾਪਰਟੀ ਦੇ ਕਾਰੋਬਾਰ ਨਾਲ ਸੰਬੰਧਿਤ ਲੋਕ ਨੇ, ਰੀਅਲ ਅਸਟੇਟ ਦੇ ਕੰਮ ਨਾਲ ਸੰਬੰਧਿਤ ਲੋਕ ਨੇ, ਬਾਕੀ ਜਿਹੜਾ ਮਤਲਬ ਜਿਵੇਂ ਮੰਨ ਲਓ ਕੋਠੀਆਂ ਦਾ ਲੈ ਲਓ, ਪਲਾਟਾਂ ਦਾ ਲੈ ਲਓ, ਕਮਰਸ਼ੀਅਲ ਪ੍ਰਾਪਰਟੀਆਂ ਦਾ ਲੈ ਲਓ, ਉਹ ਤਾਂ ਸਾਲ ਚੱਲਦਾਗਾ ਸਾਰਾ ਇਕੁਅਲ, ਬਰੋ ਬਰਾਬਰ। ਲੇਕਿਨ ਜਿਹੜਾ ਖੇਤੀਬਾੜੀ ਵਾਲੀਆਂ ਜ਼ਮੀਨਾਂ ਨੇ, ਇਹਦੇ 'ਚ 10 ਮਹੀਨੇ ਨੇ ਜਿਹੜੇ ਉਹ ਵੱਖਰੇ ਚੱਲਦੇ ਨੇ। ਨਵੰਬਰ ਤੇ ਅੱਧਾ ਅਪ੍ਰੈਲ, ਅੱਧਾ ਮਈ, ਇਹ ਮਹੀਨੇ ਵੱਖਰੇ ਚੱਲਦੇ ਨੇ, ਕਿਉਂਕਿ ਦਸੰਬਰ ਤੋਂ ਹੁਣ ਸ਼ੁਰੂ ਹੋ ਜਾਵੇਗਾ ਦੋਸਤੋ ਸੌਦਿਆਂ ਦਾ ਸਿਲਸਿਲਾ। ਦਸੰਬਰ ਦੇ ਵਿੱਚ ਜਿੰਨੇ ਲੋਕ ਖਰੀਦਦਾਰ ਨੇ ਜਿਹੜੇ, ਮਤਲਬ ਉਹ ਸਾਰੇ ਸੌਦੇ ਖਰੀਦਣਗੇ ਔਰ ਇਸੇ ਤਰ੍ਹਾਂ ਮਈ ਤੋਂ ਬਾਅਦ ਜਿਹੜੇ ਸੌਦੇ ਸਾਰੇ ਲੋਕ ਖਰੀਦਣਗੇ, ਉਹਨਾਂ ਦਾ ਜਿਹੜਾ ਟਾਈਮ ਹੈ ਰਜਿਸਟਰੀ ਦਾ, ਇੱਧਰ ਨਵੰਬਰ ਪਾਇਆ ਜਾਂਦਾ ਹੈ ਤੇ ਉਧਰ ਅਪ੍ਰੈਲ ਤੇ ਮਈ ਪਾਇਆ ਜਾਂਦਾ ਹੈ। ਔਰ ਨਵੰਬਰ ਦੇ ਵਿੱਚ ਰਜਿਸਟਰੀਆਂ ਨੇ ਜਿਹੜੀਆਂ ਜ਼ਮੀਨਾਂ ਦੀਆਂ, ਉਹ ਹੁੰਦੀਆਂ ਨੇਗੀਆਂ। ਔਰ ਰਜਿਸਟਰੀਆਂ ਜਿੰਨੀਆਂ ਹੋ ਜਾਂਦੀਆਂ ਨੇ, ਤਕਰੀਬਨ ਜਿੰਨੇ ਬਿਆਨੇ ਹੋਏ ਹੁੰਦੇ ਨੇ, ਉਹਨਾਂ ਚੋਂ 90% ਰਜਿਸਟਰੀਆਂ ਪੂਰ ਚੜ੍ਹਦੀਆਂ ਨੇ, 5% ਰਜਿਸਟਰੀਆਂ, 7% ਡੇਟਾਂ ਅੱਗੇ ਵਧ ਜਾਂਦੀਆਂ ਨੇ, 2 ਤੋਂ 3% ਜਿਹੜੇ ਬਿਆਨੇ ਕੈਂਸਲ ਵੀ ਹੋ ਜਾਂਦੇ ਨੇ। ਪਰ ਦੋਸਤੋ, ਇਸ ਮਹੀਨੇ ਦੇ ਵਿੱਚ ਅਗਲਾ ਜਿਹੜਾ 6 ਮਹੀਨਿਆਂ ਦਾ ਸਫ਼ਰ ਹੈ, ਉਹ ਤੈਅ ਹੁੰਦਾ ਹੈਗਾ ਕਿ ਹੁਣ ਅੱਗੇ ਇਹਦਾ ਸਫ਼ਰ ਜ਼ਮੀਨਾਂ ਦਾ ਕਿਸ ਤਰ੍ਹਾਂ ਦਾ ਚੱਲੇਗਾ, ਕਿਉਂਕਿ ਹੁਣ ਜਿਹੜਾ ਨਵੰਬਰ ਦੇ ਵਿੱਚ ਜੇ ਤਾਂ ਸਪੋਜ਼ ਕਰ ਲਓ, ਜਿਹੜਾ ਮੈਂ ਤੁਹਾਨੂੰ ਦੱਸਿਆ 2-3% ਰਜਿਸਟਰੀਆਂ ਬਿਆਨੇ ਟੁੱਟਣੇ, ਫਿਰ ਤਾਂ ਰੇਟ ਉਵੇਂ ਜਿੱਕਰ ਤੇਜ਼ੀ ਨਾਲ ਚੱਲਣਗੇ। ਜੇ ਸਪੋਜ਼ ਕਰ ਲਓ 15-20% ਜਾਂ 25% ਬਿਆਨੇ ਟੁੱਟ ਜਾਂਦੇ ਨੇ, ਫਿਰ ਮੰਨ ਲਓ ਰੇਟ ਨੇ ਜਿਹੜੇ ਉਹ ਡਾਊਨ ਹੋਣੇ ਸ਼ੁਰੂ ਹੋਣਗੇ। ਪਰ ਐਸਾ ਨਹੀਂ ਹੁੰਦਾ। ਇਸ ਨਵੰਬਰ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ। ਇਹ ਤਕਰੀਬਨ ਰਜਿਸਟਰੀਆਂ ਜਿਹੜੀਆਂ ਹੈਗੀਆਂ ਨੇ, ਜ਼ਿਆਦਾਤਰ ਸਿਰੇ ਚੜ੍ਹ ਰਹੀਆਂ ਨੇਗੀਆਂ। 30 ਨਵੰਬਰ ਤੱਕ ਸਾਰੇ ਇਹ ਜਿਹੜੇ ਸੌਦੇ ਨੇ ਕੰਪਲੀਟ ਹੋ ਜਾਣਗੇ। ਔਰ ਜਿਹੜੇ ਮੈਂ ਵੀਰਾਂ ਨੂੰ ਪਹਿਲਾਂ ਬੇਨਤੀ ਕਰਦਾ ਹੁੰਦਾ ਕਿ ਤੁਸੀਂ ਨਵੰਬਰ ਦੇ ਵਿੱਚ ਜੇ ਜ਼ਮੀਨਾਂ ਖਰੀਦਣੀਆਂ ਨੇ ਤਾਂ ਖਰੀਦ ਲਓ, ਜੇ ਫਾਇਦੇ 'ਚ ਰਹਿਣਾ ਤਾਂ। ਇਸੇ ਤਰ੍ਹਾਂ ਦੋਸਤੋ, ਜਿਹੜਾ ਨਵੰਬਰ ਆਪਣੇ, ਸੌਰੀ, ਅਪ੍ਰੈਲ ਤੇ ਮਈ ਦਾ ਮਹੀਨਾ, ਅਪ੍ਰੈਲ ਤੇ ਮਈ ਦੇ ਮਹੀਨੇ ਦੇ ਵਿੱਚ ਵੀ ਜਿਹੜੀਆਂ ਰਜਿਸਟਰੀਆਂ ਨੇ। ਪਰ ਮੈਂ ਤੁਹਾਨੂੰ ਜਿਹੜੀ ਮੇਨ ਗੱਲ ਦੱਸਣੀ ਚਾਹੁੰਦਾ, ਜਦੋਂ ਤੁਸੀਂ ਜ਼ਮੀਨ ਦੀ ਰਜਿਸਟਰੀ ਕਰਾਉਂਦੇ ਹੋ ਤਾਂ ਜ਼ਮੀਨ ਦੀ ਰਜਿਸਟਰੀ ਕਰਾਉਣ ਵੇਲੇ ਇੱਕ ਗਲਤੀ ਤੁਸੀਂ ਆਮ ਕਰਦੇ ਹੋ, ਉਹ ਗਲਤੀ ਨਾ ਕਰੋ, ਇਹਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਹਾਂ। ਕਿਉਂਕਿ ਦੋਸਤੋ, ਹੁੰਦਾ ਕੀ ਹੈਗਾ ਕਿ ਅਸੀਂ ਰਜਿਸਟਰੀ ਕਰਾਉਣ ਵੇਲੇ ਇੰਨੇ ਮਸਰੂਫ ਹੋ ਜਾਂਦੇ ਆ ਕਿ ਅਸੀਂ ਫਟਾਫਟ ਰਜਿਸਟਰੀ ਕਰਾਈ, ਪੈਸੇ ਦਿੱਤੇ, ਪੈਸੇ ਗਿਣਾਏ ਤੇ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਇੱਥੇ ਇੱਕ ਬਹੁਤ ਵੱਡੀ ਮਿਸਟੇਕ ਹੋ ਜਾਂਦੀ ਆ। ਉਹ ਮਿਸਟੇਕ ਕੀ ਹੁੰਦੀ ਆ? ਜਿਹੜਾ ਅਸੀਂ ਬਿਆਨਾ ਕਰਿਆ ਹੁੰਦਾਗਾ, ਉਹ ਬਿਆਨੇ ਨੂੰ ਖਤਮ ਕਰਨਾ ਬਹੁਤ ਹੀ ਅਤੀ ਜ਼ਰੂਰੀ ਹੁੰਦਾ ਹੈ ਔਰ ਉਸ ਬਿਆਨੇ ਨੂੰ ਕਦੇ ਵੀ ਉੱਦਾਂ ਪਾੜ ਕੇ ਹੀ ਖਤਮ ਨਾ ਕਰੋ। ਇਹ ਗਲਤੀ ਵੀ ਨਹੀਂ ਕਰਨੀ। ਇਹ ਮੇਰੀ ਗੱਲ ਨੂੰ ਧਿਆਨ ਨਾਲ ਨੋਟ ਕਰ ਲਿਓ। ਜਿਹੜਾ ਬਿਆਨਾ ਗਾ, ਉਹਨੂੰ ਕੈਂਸਲ ਕਰਨਾ, ਸਾਰੇ ਪੇਪਰਾਂ ਦੇ ਉੱਪਰ ਕੈਂਸਲਿੰਗ ਕਰਕੇ, ਜੇ ਪਾੜਨਾ ਵੀ ਆ, ਕੈਂਸਲ ਕਰਕੇ ਉਹਦੀਆਂ ਫੋਟੋਆਂ ਲੈ ਕੇ ਫੇਰ ਪਾੜਨਾ, ਨਹੀਂ ਤਾਂ ਫਸ ਜਾਵੋਗੇ। ਜੇ ਤੁਸੀਂ ਬਿਆਨਾ ਵਾਪਸ ਨਹੀਂ ਲਿਆ ਤਾਂ ਮੰਨ ਲਓ ਕੱਲ੍ਹ ਨੂੰ ਤੁਹਾਡੀ ਰਜਿਸਟਰੀ ਵੀ ਟੁੱਟ ਸਕਦੀ ਹੈ, ਤੁਹਾਡੇ ਤੇ ਕੋਈ ਵੀ ਵਿਪਤਾ ਕੱਲ੍ਹ ਨੂੰ ਦੁਬਾਰਾ ਆ ਸਕਦੀ ਆ, ਜੇ ਤੁਸੀਂ ਬਿਆਨਾ ਉਵੇਂ ਜਿੱਕਰ ਛੱਡ ਦਿੱਤਾ। ਜੇ ਬਿਆਨੇ ਨੂੰ ਤੁਸੀਂ ਵੈਸੇ ਵੀ ਪਾੜ ਦਿੱਤਾ। ਮੈਂ ਦੋਸਤੋ ਹਮੇਸ਼ਾ ਤੁਹਾਨੂੰ ਕਹਿਣਾ ਹੁੰਦਾ ਗਾ ਕਿ ਇਹ ਗੱਲਾਂ ਮੈਂ ਤਜਰਬੇ 'ਚੋਂ ਹੀ ਕਹਿਣਾ।